ਕਹਿੰਦੇ ਇੱਧਰ kulveer sai ਜੀ ਕਹਿੰਦੇ ਜੀ ਸਜੇ ਹੋਏ ਆ, ਕਹਿੰਦੇ ਪ੍ਰੋਗਰਾਮ ਤੇ ਇਹਨਾਂ ਨੂੰ ਸੁਣਨ ਆਏ ਹੋਏ ਆ special।
Hello everyone, this is Ajaandeep and welcome to my new vlog. ਦੋਸਤੋ, ਉਮੀਦ ਕਰ ਰਿਹਾ ਮਸਤ ਹੋਵੋਗੇ, ਸਵਸਥ ਹੋਵੋਗੇ। ਸ਼ਾਹ ਜੀ, ਅੱਜ ਬਾਰਾਂ ਫਰਵਰੀ ਆ ਤੇ ਅੱਜ ਆਪਣਾ ਵਲੌਗ ਆ ਭਗਵਤੀ ਕਾਊਂਟਰ ਤੋਂ ਸ਼ੁਰੂ ਹੋ ਚੁੱਕਿਆ ਬਾਰਾਂ ਤਰੀਕ ਦਾ। ਤੇ ਦੂਜੀ ਗੱਲ ਤੁਹਾਨੂੰ ਦੱਸਦਾ ਵੀ ਹਾਇਰ ਦੇ ਵਿੱਚ ਸਾਡੇ ਕੋਲੇ ਪੁਰਾਣਾ ਬੰਦਾ ਆ ਚੁੱਕਿਆ ਇੱਧਰ ਕਮਲ, ਜਿਹੜਾ ਵਾਲ ਵਾਹੀ ਜਾਂਦਾ ਆਪਣੇ। ਤੇ ਇਹ ਸਭ ਤੋਂ ਪਹਿਲਾਂ ਤੁਸੀਂ ਦੇਖਦੇ ਹੁੰਦੇ ਸੀ ਆਪਣੇ ਵਲੌਗ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਸੀਗਾ ਅਰਜਨ, ਤੇ ਅਰਜਨ ਤੋਂ ਬਾਅਦ ਇਹ ਫੇਰ ਦੁਬਾਰੇ ਆ ਗਿਆ ਇਹ ਪੁਰਾਣਾ ਬੰਦਾ ਇੱਥੋਂ ਦਾ। ਤੇ ਦੋ ਵਿਚਾਰ ਇਹਦੇ ਲੈਣੇ ਆ ਵੀ ਮੈਨੂੰ ਲੱਗਦਾ ਜੀ ਕਾਲੇ ਸ਼ਾਹ ਦਾ ਮੋਹ ਇਹਨੂੰ ਦੁਬਾਰੇ ਖਿੱਚ ਲਿਆ।
ਡੀਲਰ ਤੇ ਕਾਲੇ ਸ਼ਾਹ ਦਾ ਦੁਬਾਰਾ ਮੋਹ ਆ ਗਿਆ ਤੇ ਫਿਰ ਵੀ ਦੁਬਾਰਾ ਆਉਣਾ ਪਿਆ ਇੱਥੇ। ਕਿਸੇ ਨੇ ਵੀ ਜੇ ਏਸੀ ਲੈਣਾ ਹੋਵੇ ਤਾਂ ਸਾਡੇ ਕੋਲ ਆਇਓ ਤਪਾ ਦੇ ਵਿੱਚ ਭਗਵਤੀ ਸੇਲ, ਤਾਂ ਤੁਹਾਨੂੰ ਉੱਥੇ ਕਮਲ ਗਾਈਡ ਕਰਦਾ ਮਿਲੇਗਾ।
ਹੂੰ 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 ਇਹ ਬੰਦਾ ਤੁਸੀਂ ਪਹਿਲਾਂ ਵਾਲੇ ਵਲੌਗ ਦੇ ਵਿੱਚ ਦੇਖਦੇ ਹੁੰਦੇ ਸੀਗੇ ਤੇ ਹੁਣ ਤੁਸੀਂ ਇਹਨੂੰ ਫੇਰ ਦੇਖਿਆ ਕਰੋਗੇ। ਅਰਜਨ ਜਾ ਚੁੱਕਿਆ। ਤੇ ਇਹ ਤਾਂ ਚੱਲ ਮੈਂ ਵੈਸੇ ਮਜ਼ਾਕ ਕਰ ਰਿਹਾ, ਅਰਜਨ ਵੀ ਵੈਸੇ ਬੰਦਾ ਠੀਕ ਸੀ, ਠੀਕ ਸੀਗਾ, ਵਧੀਆ ਸੀ। ਤੇ ਜੇ ਵੀਡੀਓ ਦੇਖ ਰਿਹਾ ਤਾਂ ਜ਼ਰੂਰ ਦੱਸੇ ਕਮੈਂਟ ਕਰਕੇ ਆਪਣੀ ਰਾਏ ਆਪ ਹੀ ਕਿ ਉਹ ਕਿੰਨਾ ਕੁ ਵਧੀਆ ਬੰਦਾ ਸੀ, ਕਿਉਂਕਿ ਮੈਨੂੰ ਤਾਂ ਲੱਗਦਾ ਠੀਕ ਸੀ, ਵਧੀਆ ਸੀ ਵੈਸੇ। ਤੇ ਬਾਕੀ ਵੀਡੀਓ ਨਾਲ ਬਣੇ ਰਹੋ ਸ਼ਾਹ ਜੀ, ਤੁਹਾਨੂੰ ਅੱਜ ਪੂਰੀ ਕਾਰਵਾਈ ਦਿਖਾਈ ਜਾਊਗੀ। ਤੇ ਦੁਬਾਰੇ ਆ ਗਿਆ ਇਹ ਬੰਦਾ, ਦੇਖਦੇ ਅੱਜ ਕਿਸ ਤਰ੍ਹਾਂ ਕਿਵੇਂ ਡੀਲ ਕਰਦਾ। ਉਦੋਂ ਤੱਕ ਬਣੇ ਰਹੋ ਵੀਡੀਓ ਨਾਲ। ਤਾਂ ਸ਼ਾਹ ਜੀ, ਇਹ ਤੁਸੀਂ ਦੇਖ ਰਹੇ ਹੋ ਜੀ ਤਪਾ ਮੰਡੀ ਦੇ ਰੇਲਵੇ ਸਟੇਸ਼ਨ ਦਾ ਵਿਊ, ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਵੀਡੀਓ ਦੇ ਵਿੱਚ। ਤੇ ਇਸੇ ਤਰ੍ਹਾਂ ਤੁਹਾਨੂੰ ਆਪਾਂ ਹੋਰ ਮਾਹੌਲ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੋ ਸ਼ਾਹ ਜੀ। ਲਓ ਸ਼ਾਹ ਜੀ, ਅੱਜ ਦਾ ਤੁਸੀਂ ਬਾਰਾਂ ਫਰਵਰੀ ਦਾ ਮਾਹੌਲ ਦੇਖ ਰਹੇ ਹੋ ਜੀ ਇਹ ਮਾਰਕੀਟ ਦਾ, ਤੇ ਤੁਹਾਨੂੰ ਬਹੁਤ ਥੋੜਾ ਮਾਹੌਲ ਦਿਖਾ ਰਹੇ ਹਾਂ। ਲਓ ਜੀ ਸ਼ਾਹ ਜੀ ਕਹਿੰਦੇ ਯਾਰ ਹੁਣ ਇੱਥੋਂ ਜਾਣ ਲੱਗਿਆ ਸ਼ਾਹ ਜੀ, ਤੇ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਹੋਰ ਰੰਗ ਮੰਗਲ ਦਿਖਾਉਂਦੇ ਅੱਜ। ਆ ਆ ਗਿਆ ਸਾਡਾ ਜੀ ਸਾਰਾ ਸੈਟਅਪ, ਇਹਦੀ ਐਂਟਰੀ ਦੁਬਾਰਾ ਅੱਜ ਕਰਾਤੀ ਆ ਮੁੰਡੇ ਦੀ ਅੱਜ। ਕਹਿੰਦੇ ਸ਼ਾਹ ਜੀ ਆਸੂ ਇੱਥੇ ਮੋਟਰਸਾਈਕਲ ਖੜਾ ਕੇ ਤੇ ਇਧਰੋਂ ਸਰੋਂ ਦਾ ਤੇਲ ਲੈਣ ਵਗ ਗਿਆ ਮੁੰਡਾ, ਕਹਿੰਦੇ ਦੇਸੀ ਸਰੋਂ ਦਾ ਤੇਲ। ਲਓ ਜੀ ਸ਼ਾਹ ਜੀ, ਤੁਸੀਂ ਅਗਲੇ ਸੀਨ ਦੇ ਵਿੱਚ ਦੇਖ ਰਹੇ ਹੋ ਬਾਈ ਜੀ ਤੇਰਾਂ ਫਰਵਰੀ ਦਾ ਵਲੌਗ, ਤੇ ਸਮਾਂ ਬਾਈ ਜੀ ਬਹੁਤ ਹੋ ਚੁੱਕਿਆ, ਤੁਹਾਨੂੰ ਦਿਖਾ ਦਿੰਦੇ ਆ ਕਿੰਨਾ ਕੁ ਸਮਾਂ ਹੋ ਗਿਆ। ਤੇ ਇਹ ਬਾਈ ਜੀ ਨੌ ਵੱਜ ਕੇ ਸੰਤਾਲੀ ਮਿੰਟ ਹੋ ਚੁੱਕੇ ਨੇ, ਤੇ ਇਸ ਵਕਤ ਆਪਾਂ ਗੰਦੇ ਨਾਲੇ ਤੇ ਖੜੇ ਆ, ਤੇ ਨਾਲ ਕਰਵੀਲ ਤੇ ਨਾਲ ਕੁਲਵੀਰ ਵੀ ਬੈਠਾ ਆਪਣੇ। ਤੇ ਤਪੇ ਨੂੰ ਜਾ ਰਹੇ ਆ ਆਪਾਂ ਆਪਣੀ ਡਿਊਟੀ ਤੇ, ਵੈਸੇ ਤਪੇ ਹੀ ਆ ਚੁੱਕਿਆ ਇਹ। ਤੇ ਹੁਣ ਅਗਲੀ ਕਾਰਵਾਈ ਤੁਹਾਨੂੰ ਅਗਲੇ ਸੀਨ ਦੇ ਵਿੱਚ ਅਸੀਂ ਦਿਖਾਵਾਂਗੇ, ਤੇ ਉਦੋਂ ਤੱਕ ਤੁਹਾਨੂੰ ਇੱਧਰਲਾ ਮਾਹੌਲ ਦਿਖਾਉਣੇ ਆ। ਦੇਖੋ ਪਹਿਲਾਂ ਤੇ ਆਹ ਤੁਸੀਂ ਪਹਿਲੀ ਵਾਰ ਦੇਖਿਆ ਹੋਊਗਾ ਆਹ ਆਹ ਗੰਦਾ ਨਾਲਾ, ਗੰਦਾ ਨਾਲਾ। ਤੇ ਦੇਖੋ ਸ਼ਾਹ ਜੀ, ਅਸੀਂ ਸੜਕ ਤੋਂ ਇੱਧਰ ਉਤਰੇ ਆਈ ਸੀ, ਇੱਧਰ ਉਤਰ ਕੇ ਤੇ ਇੱਧਰ ਅਸੀਂ ਵੀਡੀਓ ਬਣਾਉਣ ਲੱਗ ਗਏ। ਮੈਂ ਕਿਹਾ ਤੁਹਾਨੂੰ ਆਹ ਚੀਜ਼ ਦੇ ਜ਼ਰੂਰ ਦਰਸ਼ਨ ਕਰਾਏ ਜਾਣ। ਇਹ ਗਾਹਾਂ ਡੱਬ ਵਾਲੀ ਤੱਕ ਜਾਂਦਾ ਮੈਨੂੰ ਲੱਗਦਾ, ਇਹ ਮੇਰੇ ਨਾਨਕਿਆਂ ਵੱਲ ਇਹ ਜਾਂਦਾ ਨਾਲਾ ਉੱਧਰ ਡੱਬ ਵਾਲੀ ਵੱਲ।
ਤੇ ਦੇਖ ਸਕਦੇ ਹੋ ਜ਼ੂਮ ਕਰਕੇ, ਵੈਸੇ ਦਿਖਾਉਣ ਵਾਲੀ ਚੀਜ਼ ਹੈ ਹੀ ਨਹੀਂ ਕੋਈ ਐਡੀ ਵਧੀਆ। ਤੇ ਦੇਖਦੇ ਰਹੋ, ਅਗਲੇ ਸੀਨ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਅਗਲੀ ਗੱਲਬਾਤ। ਕਹਿੰਦੇ ਬਾਈ ਜੀ ਅੱਜ ਦੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਕਾਲੇ ਸ਼ਾਹ ਤੋਂ। ਕਹਿੰਦੇ ਲਓ ਸ਼ਾਹ ਜੀ, ਇਹ ਤੁਸੀਂ ਤਪਾ ਸ਼ਹਿਰ ਦਾ ਮਾਹੌਲ ਦੇਖ ਰਹੇ ਹੋ ਸਵੇਰ ਸਵੇਰ ਦਾ। ਜਿਹੜੀਆਂ ਦੁਕਾਨਾਂ ਹਜੇ ਖੁੱਲੀ ਜਾ ਰਹੀਆਂ ਤੇ ਕੁਝ ਖੁੱਲ ਚੁੱਕੀਆਂ ਤੇ ਕੁਝ ਕੁ ਰਹਿ ਗਈਆਂ ਜਿਹੜੀਆਂ ਖੁੱਲਣ ਬਿਨਾਂ। ਤੇ ਇਦਾਂ ਦਾ ਤੁਸੀਂ ਮਾਹੌਲ ਦੇਖ ਰਹੇ ਹੋ ਸ਼ਾਹ ਜੀ। ਪੋਚਾ ਲਾ ਕੇ ਛੜਕਾ ਕਰਤਾ ਇੱਧਰ ਕਾਲੇ ਸ਼ਾਹ ਜੀ ਨੇ। ਲਓ ਸ਼ਾਹ ਜੀ, ਕਹਿੰਦੇ ਹੁਣ ਸਾਡੇ ਲੰਗਰ ਪ੍ਰਸ਼ਾਦੇ ਚੱਲ ਰਹੇ ਨੇ। ਚਲਾ ਤੇ ਆਪਾਂ ਦਾ ਮਤਲਬ ਆਪਾਂ ਛਕ ਲਿਆ ਤੇ ਉਧਰ ਦੂਜਾ ਆੜੀ ਆਪਣਾ ਛਕੀ ਜਾਂਦਾ ਕਮਲ ਹਾਇਰ। ਤੇ ਬਾਕੀ ਤੁਹਾਨੂੰ ਤੇ ਇਹ ਸਾਡਾ ਅੱਜ ਦਾ ਕੁਛ ਇਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਤੁਸੀਂ, ਬੜਾ ਸੁੰਨ ਸਰਾਂ ਵਾਲਾ। ਤੇ ਇੱਕ ਜਿਹੜਾ ਅਸੀਂ ਹੁਣ ਸ਼ੀਸ਼ਾ ਲਾ ਲਿਆ, ਉਹਦਾ ਕਰਕੇ ਜਮੀ ਅੰਦਰ ਪਤਾ ਹੀ ਨਹੀਂ ਲੱਗਦਾ ਬਾਹਰਲੀ, ਤੇ ਬਾਹਰਲੀ ਆਵਾਜ਼ ਹੀ ਨਹੀਂ ਆਉਂਦੀ ਅੰਦਰ। ਦੇਖ ਰਹੇ ਹੋ ਸ਼ਾਹ ਜੀ, ਸ਼ਾਂਟੀ ਸ਼ਾਹ ਜੀ ਨੂੰ ਯੈਲੋ ਵਾਲੇ। ਇੱਧਰ ਦੇਖੀ ਓਏ, ਚਾਕੀ ਇੱਧਰ ਮੜਾ ਐ ਡਰ ਕੇ ਜੇ ਕਿਉਂ ਦੇਖਦਾ ਤੂੰ? ਇਹ ਬੰਦਾ ਕਹਿੰਦਾ ਵੀ ਤੈਨੂੰ ਵਿਊ ਬਹੁਤ ਘੱਟ ਆਉਂਦੇ।
ਲਓ ਜੀ, ਆਹ ਬੰਦੇ ਨੂੰ ਇੱਧਰ ਮਗਰ ਦੇਖਣ ਦਾ ਸਮਾਂ ਨਹੀਂ ਸੀ, ਇਸ ਕਰਕੇ ਆਪਾਂ ਇਹਨੂੰ ਮੂਹਰ ਦੀ ਵੀਡੀਓ ਬਣਾ ਰਹੇ ਹਾਂ। ਹਾਲਾਂਕਿ ਇੱਧਰ ਇਹ ਕੰਮ ਕਰ ਰਿਹਾ ਕੰਪਿਊਟਰ ਤੇ। ਆ ਇਹ ਆ ਲੈ, ਆ ਲੈ, ਆ ਲੈ, ਆ ਲੈ, ਸਕੀਮਾਂ ਬਣਾ ਬਣਾ ਫਿਕਸ ਇਹ ਸਿੱਟੀ ਜਾਂਦਾ, ਇੱਧਰ ਕੰਮ ਕਰੀ ਜਾਂਦਾ ਮੁੰਡਾ।
ਕਹਿੰਦੇ ਇੱਧਰ kulveer sai ਜੀ ਕਹਿੰਦੇ ਜੀ ਸਜੇ ਹੋਏ ਆ ਕਹਿੰਦੇ ਪ੍ਰੋਗਰਾਮ ਤੇ, ਇਹਨਾਂ ਨੂੰ ਸੁਣਨ ਆਏ ਹੋਏ ਆ ਸਪੈਸ਼ਲ kulveer sai ਜੀ ਨੂੰ। ਇੱਧਰ ਇਹਦੇ ਮਜੀਸ਼ਨ ਸਾਹਿਬ ਆ ਗਏ ਕਹਿੰਦੇ ਨਾਲ। ਕਹਿੰਦੇ ਹਾਰਮੋਨੀਅਮ ਦੀ ਆਵਾਜ਼ ਇਹਨੇ ਹੋਰ ਖਿਲਾ ਲਈ ਮੁੰਡੇ ਨੇ।
ਕਰ ਲਓ ਅੰਦਰ ਲਾਓ ਤੇ ਪਾਣੀ
ਉਸ ਤੋਂ ਬਾਅਦ ਪੂਰਾ ਵਲੌਗ ਸ਼ਾਹ ਜੀ ਤੁਹਾਨੂੰ ਇਹੀ ਦਿਖਾਇਆ ਜਾਊਗਾ, ਲਗਾਤਾਰ ਬਣੇ ਰਹੋ। ਇੱਧਰ ਤੁਹਾਨੂੰ ਇੱਧਰ ਸੰਗਤ ਦਿਖਾ ਦਿੰਦੇ ਆ ਇੱਧਰ ਪੂਰੇ ਏਰੀਏ ਦੇ ਵਿੱਚ, ਤੇ ਵੀਡੀਓ ਨਾਲ ਬਣੇ ਰਹੋ ਸ਼ਾਹ ਜੀ। ਹੁਣ ਤੁਹਾਨੂੰ ਵਧੀਆ ਵਧੀਆ ਭਜਨ ਸੁਣਾਵਾਂਗੇ ਸਾਈਂ ਜੀ ਦੇ।